ਇਲਾਕੇ ਦੀ ਨਾਮਵਰ ਸਮਾਜ ਸੇਵੀ ਸੰਸਥਾ ਸਰਦਾਰ ਗੁਰਦੇਵ ਸਿੰਘ purewal ਚੈਰੀਟੇਬਲ ਟਰੱਸਟ ਪਿੰਡ ਬੱਡੂਵਾਲਾ ਵੱਲੋਂ ਸਵਰਗਵਾਸੀ ਸਰਦਾਰ ਗੁਰਦੇਵ ਸਿੰਘ purewal ਦੀ ਯਾਦ ਵਿੱਚ ਅੱਖਾਂ ਦਾ ਫ੍ਰੀ Chekup ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ S D M Dharamkot madam Charumita ਅਤੇ ਸਾਬਕਾ ਵਾਈਸ ਪ੍ਰਧਾਨ ਨਗਰ ਕੌਂਸਲ dharamkot ਗੁਰਮੀਤ ਮੁਖੀਜਾ ਨੇ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ। ਕੈਂਪ ਦੌਰਾਨ ਅੱਖਾਂ ਦੇ ਮਸ਼ਹੂਰ ਡਾਕਟਰ ਮਹਿੰਦਰਪਾਲ ਸ਼ਰਮਾ ਬੁੱਟਰ ਵਾਲਿਆਂ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਦਾ Chekup ਕੀਤਾ ਗਿਆ ਅਤੇ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਅਤੇ ਐਨਕਾਂ ਵੀ ਦਿੱਤੀਆਂ ਗਈਆਂ। ਕੈਂਪ ਦੌਰਾਨ ਆਏ ਮਹਿਮਾਨਾਂ ਦਾ ਟਰੱਸਟ ਵੱਲੋਂ ਸਨਮਾਨ ਵੀ ਕੀਤਾ ਗਿਆ।
ਅ, Gurdevsinghpurewal ਟਰੱਸਟ ਜਿਹੜਾ ਬੱਡੂਵਾਲ ਹੈ, ਉਹਨਾਂ ਨੇ ਪਹਿਲਾਂ ਵੀ ਬਹੁਤ ਚੰਗੇ ਜਿਹੜੇ ਕੰਮ ਹੈ ਉਹ ਸਾਡੇ ਹਲਕੇ 'ਚ ਕੀਤੇ ਨੇ ਅਤੇ ਅੱਜ ਜਿਹੜਾ ਉਹ ਕੈਂਪ ਲਾਉਂਦੇ ਨੇ ਅੱਖਾਂ ਵਾਲਾ, ਉੱਥੇ ਵਿਜ਼ਿਟ ਕਰਨ ਦਾ ਮੌਕਾ ਮਿਲਿਆ ਅਤੇ ਇਹ ਇੱਕ ਸੇਵਾ ਹੀ ਹੈ ਜੀ, ਕਿਉਂਕਿ ਇੰਡੀਆ ਦੀ ਜਿਹੜੀ ਪੋਪੂਲੇਸ਼ਨ ਹੈ ਉਹ ਇੰਨੀ ਕੁ ਜ਼ਿਆਦਾ ਜਿਹੜੀ ਹੈ ਗ- ਗਰੀਬ ਹੈ ਜਾਂ ਜ਼ਰੂਰਤਮੰਦ ਹੈ ਕਿ ਜਿੰਨਾ ਵੀ ਆਪਾਂ ਉਹਨਾਂ ਦੀ ਮਦਦ ਕਰ ਸਕੀਏ ਉਨਾ ਹੀ ਘੱਟ ਹੈ। ਅਤੇ ਇਸ ਤਰ੍ਹਾਂ ਦੀਆਂ ਸੁਸਾਇਟੀਜ਼, ਇਸ ਤਰ੍ਹਾਂ ਦੇ ਟਰੱਸਟ ਜਦੋਂ ਇੱਦਾਂ ਦੇ ਕੈਂਪ ਲਾਉਂਦੇ ਨੇ ਤਾਂ ਚੰਗਾ ਵੀ ਲੱਗਦਾ ਅਤੇ ਜਿਹੜੀ ਮਨੁੱਖਤਾ ਦੀ ਸੇਵਾ ਹੈ ਉਹਦਾ ਟੀਚਾ ਵੀ ਸਾਡਾ ਪੂਰਾ ਹੁੰਦਾ ਹੈ ਜੀ।
ਹਾਂਜੀ, ਅ, ਮੈਂ ਕੁਲਦੀਪ ਸਿੰਘ, ਮੈਂਬਰ ਚੈ ਗੁਰਦੇਵ ਸਿੰਘ purewal ਚੈਰੀਟੇਬਲ ਟਰੱਸਟ। ਪਿਛਲੇ ਅ, ਲਗਭਗ ਨੌਵਾਂ ਸਾਡਾ ਅੱਖਾਂ ਦਾ ਫ੍ਰੀ ਕੈਂਪ ਛੇ ਜਨਵਰੀ ਨੂੰ ਜਿਹੜਾ ਹਰ ਸਾਲ ਸਰਦਾਰ ਗੁਰਦੇਵ ਸਿੰਘ purewal ਦੀ ਯਾਦ ਦੇ ਵਿੱਚ ਸਰਦਾਰ ਗੁਰਦੇਵ ਸਿੰਘ ਚੈਰੀਟੇਬਲ ਟਰੱਸਟ ਬੱਡੂਵਾਲ ਵੱਲੋਂ ਲਾਇਆ ਜਾਂਦਾ। ਅੱਜ ਉਹ ਕੈਂਪ ਦਾ ਜਿਹੜਾ ਉਦਘਾਟਨ ਆ ਹਲਕੇ ਦੇ S D M ਮੈਡਮ ਔਰ ਹਲਕਾ ਪ੍ਰਧਾਨ, ਠੀਕ ਹੈ, ਗੁ- ਗੁਰਮੀਤ ਸਿੰਘ ਮਖੀਜਾ ਜੀ ਵੱਲੋਂ ਕੀਤਾ ਗਿਆ। ਔਰ ਇਸ ਵੇਲੇ ਸਮੂਹ ਗਰੁੱਪ ਦੇ ਮੈਂਬਰ ਪਵਿੱਤਰਪਾਲ ਸਿੰਘ ਜੀ purewal, ਰਛਪਾਲ ਸਿੰਘ ਜੀ purewal, ਅ, ਪ੍ਰਧਾਨ ਡਾਕਟਰ ਭਾਗ ਸਿੰਘ ਜੀ, ਕੈਸ਼ੀਅਰ ਅਵਤਾਰ ਸਿੰਘ ਜੀ ਤੇ ਬਾਕੀ ਸਮੂਹ ਮੈਂਬਰ ਹ- ਸਮਾਨ ਹਾਜ਼ਰ ਨੇ। ਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਅੱਜ ਕੈਂਪ ਦੇ ਵਿੱਚ ਹੁਣ ਤੱਕ ਪੰਜ ਸੌ ਦੇ ਉੱਪਰ ਤੱਕ ਜਿਹੜੀ ਪਰਚੀ ਕੱਟੀ ਜਾ ਚੁੱਕੀ ਹੈ ਤੇ ਸ਼ਾਮ ਤੱਕ ਹੋਰ ਵੀ ਮਰੀਜ਼ ਆਉਣਗੇ। ਇਹ ਕੈਂਪ ਜਿਹੜਾ ਵਾ, ਇਹਦੇ ਵਿੱਚ ਲਗਭਗ ਸੌ ਦੇ ਆਸ-ਪਾਸ ਹਰ ਸਾਲ ਅੱਖਾਂ ਦੇ ਜਿਹੜੇ ਆਪਰੇਸ਼ਨ ਕੀਤੇ ਜਾਂਦੇ ਆ ਫ੍ਰੀ ਦੇ ਵਿੱਚ ਤੇ ਲਗਭਗ ਦੋ ਤੋਂ ਢਾਈ ਸੌ ਐਨਕ ਤੇ ਦਵਾਈਆਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ। ਜਿੱਥੇ ਜਿੱਥੇ ਕੈਂਪ ਹਰ ਸਾਲ ਛੇ ਜਨਵਰੀ ਨੂੰ ਲਾਇਆ ਜਾਂਦਾ, ਸਾਰਾ ਸਾਲ ਅਗਰ ਕੋਈ ਵੀ ਲੋੜਵੰਦ ਪਰਿਵਾਰ ਦਾ ਮੈਂਬਰ ਅੱਖਾਂ ਦੇ ਆਪਰੇਸ਼ਨ ਲਈ ਆਉਂਦਾ ਵਾ ਤੇ ਟਰੱਸਟ ਵੱਲੋਂ ਹਮੇਸ਼ਾ ਉਹਨੂੰ ਜਿਹੜਾ ਵਾ ਬੁੱਟਰਾਂ ਹਸਪਤਾਲ ਮੋਗੇ ਵਿੱਚ ਉਹਨਾਂ ਦਾ ਜਿਹੜਾ ਆਪਰੇਸ਼ਨ ਕਰਾਇਆ ਜਾਂਦਾ। ਅਸੀਂ ਅ, ਮੀਡੀਆ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਜੇ ਕਿਸੇ ਨੂੰ ਅੱਗੇ ਪਿੱਛੇ ਵੀ ਕੋਈ ਇਲਾਕੇ ਅ, dharamkot ਇਲਾਕੇ ਦੇ ਜਾਂ ਬੱਡੂਵਾਲ ਦੇ ਹਲਕੇ ਦੇ ਨੇੜੇ ਤੇੜੇ ਕਿਸੇ ਵੀ ਮਰੀਜ਼ ਨੂੰ ਲੋੜ ਹੋਵੇ ਤਾਂ ਇਹ ਕ- ਟਰੱਸਟ ਵੱਲੋਂ ਹਮੇਸ਼ਾ ਹੋਰ ਵੀ ਸਮਾਜ ਸੇਵੀ ਬੜੇ ਕੰਮ ਕੀਤੇ ਜਾਂਦੇ ਆ, ਸਹਿਯੋਗ ਕੀਤਾ ਜਾਂਦਾ। ਜਿਵੇਂ ਪਿੰਡ ਦੇ ਵਿੱਚ ਸ਼ਗਨ ਸਕੀਮ ਚਲਾਈ ਜਾਂਦੀ ਆ, ਹਰ ਪਿੰਡ ਦੀ ਹਰ ਲੜਕੀ ਨੂੰ ਜਿਹੜਾ ਦਸ ਹਜ਼ਾਰ ਰੁਪਈਆ ਸ਼ਗਨ ਸਕੀਮ ਦੇ ਤੌਰ 'ਤੇ, ਆਸ਼ੀਰਵਾਦ ਦੇ ਤੌਰ 'ਤੇ ਦਿੱਤਾ ਜਾਂਦਾ। ਪਿੰਡ ਦੇ ਵਿੱਚ ਲਾਈਟਾਂ ਦਾ ਪ੍ਰਬੰਧ, ਓਪਨ ਜਿੰਮ ਅਤੇ ਜਿਵੇਂ ਸ਼ਮਸ਼ਾਨ ਘਾਟ ਦੇ ਵਿੱਚ ਭੱਠੀਆਂ ਤੋਂ ਲੈ ਕੇ ਲਗਭਗ ਹਰ ਸਾਲ ਪੰਜ ਤੋਂ ਸੱਤ ਲੱਖ ਰੁਪਏ ਦਾ ਇੱਕ ਪ੍ਰੋਜੈਕਟ ਜਿਹੜਾ ਵਾ ਉਸ ਹਮੇਸ਼ਾ ਜਿਹੜਾ ਟਰੱਸਟ ਵੱਲੋਂ ਇਹ ਬਜਟ ਰੱਖਿਆ ਗਿਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਟਰੱਸਟ ਇਸ ਤਰ੍ਹਾਂ ਹੀ ਕੰਮ ਕਰੂਗਾ। ਔਰ ਇਹਦੀ ਨੀਂਹ ਜਿਹੜੀ ਸਰਦਾਰ ਗੁਰਦੇਵ ਸਿੰਘ ਜੀ ਨੇ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਿਹੜੀ ਰੱਖੀ ਸੀ ਅਤੇ ਉਹਨਾਂ ਦੇ ਪਰਿਵਾਰ ਨੇ ਇਹਨੂੰ ਕੰਟੀਨਿਊ ਕੀਤਾ ਅਤੇ ਆਉਣ ਵਾਲੇ ਸਮੇਂ 'ਚ ਟਰੱਸਟ ਇਸੇ ਤਰ੍ਹਾਂ ਕੰਮ ਕਰਦਾ ਰਹੂਗਾ ਜੀ।
ਵੀਡੀਓ ਚੰਗੀ ਲੱਗੀ ਤਾਂ ਕਰੋ ਲਾਈਕ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਵੀਂ ਅਪਡੇਟ ਦੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਆਈਕਨ।